ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅੱਜ ਅਸੀਂ ਤੁਹਾਡੇ ਲਈ ਯੂਰਪ ਤੋਂ ਇੱਕ ਬਹੁਤ ਹੀ ਅਹੰਕਾਰਤ ਅਤੇ ਪ੍ਰਭਾਵਸ਼ਾਲੀ ਖਬਰ ਲੈ ਕੇ ਆ ਰਹੇ ਹਾਂ। ਜੀ ਹਾਂ, ਡੈਨਮਾਰਕ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ, ਵਰਕ ਪਰਮਿਟ ਅਤੇ ਨਾਗਰਿਕਤਾ ਨੀਤੀਆਂ ਦੇ ਵਿੱਚ ਵੱਡੇ ਬਦਲਾਵ ਕੀਤੇ ਜਾ ਰਹੇ ਨੇ, ਜੋ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੇ। ਇਹ ਬਦਲਾਵ ਵਿਦੇਸ਼ੀ ਪੇਸ਼ੇਵਰਾਂ, ਵਿਦਿਆਰਥੀਆਂ, ਤਾਇਨਾਤ ਕਰਮਚਾਰੀਆਂ ਅਤੇ ਨਾਰਡਿਕ ਦੇਸ਼ਾਂ ਦੇ ਵਿੱਚ ਭਵਿੱਖ ਬਣਾਉਣ ਦੀ ਯੋਜਨਾ ਰੱਖਣ ਵਾਲਿਆਂ ਦੇ ਲਈ ਕਾਫੀ ਮਹੱਤਵਪੂਰਨ ਨੇ। ਡੈਨਮਾਰਕ ਦੀ Agency for International Recruitment and ਏਕੀਕਰਨ ਨੇ ਐਲਾਨ ਕੀਤਾ ਹੈ ਕਿ ਦੋ ਹਜ਼ਾਰ ਛੱਬੀ ਤੋਂ ਮੁੱਖ ਵਰਕ ਪਰਮਿਟ ਸਕੀਮਾਂ ਹੇਠ ਘੱਟੋ-ਘੱਟ ਤਨਖਾਹ ਦੀ ਸੀਮਾ ਵਧਾਈ ਜਾ ਰਹੀ ਹੈ। ਨਵੇਂ ਨਿਯਮਾਂ ਦੇ ਅਨੁਸਾਰ ਵਿਦੇਸ਼ੀ ਕਾਮਿਆਂ ਨੂੰ ਹੁਣ ਘੱਟੋ-ਘੱਟ ਸਾਲਾਨਾ ਪੰਜ ਲੱਖ ਚੌਦਾਂ ਹਜ਼ਾਰ ਡੈਨਿਸ਼ ਕਰੋਨ ਕਮਾਉਣੇ ਲਾਜ਼ਮੀ ਹੋਣਗੇ। ਅੱਜ ਅਸੀਂ ਤੁਹਾਨੂੰ ਡੈਨਮਾਰਕ ਦੇ ਵਿੱਚ ਆ ਰਹੇ ਵੱਡੇ ਇਮੀਗ੍ਰੇਸ਼ਨ, ਵਰਕ ਪਰਮਿਟ ਅਤੇ ਨਾਗਰਿਕਤਾ ਬਦਲਾਅ ਬਾਰੇ ਜਾਣੂ ਕਰਵਾਉਣ ਜਾ ਰਹੇ ਹਾਂ। ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਵਾਲੇ ਇਹ ਬਦਲਾਅ ਵਿਦੇਸ਼ੀ ਪੇਸ਼ੇਵਰਾਂ, ਵਿਦਿਆਰਥੀਆਂ, ਤਾਇਨਾਤ ਕਰਮਚਾਰੀਆਂ ਅਤੇ ਨਾਰਡਿਕ ਦੇਸ਼ਾਂ ਦੇ ਵਿੱਚ ਕੰਮ ਜਾਂ ਰਿਹਾਇਸ਼ ਯੋਜਨਾ ਬਣਾਉਣ ਵਾਲੇ ਨਿਵਾਸੀਆਂ ਦੇ ਲਈ ਪ੍ਰਭਾਵਸ਼ਾਲੀ ਹੋ ਸਕਦੇ ਨੇ। ਡੈਨਮਾਰਕ ਦੀ Agency for International Recruitment and ਏਕੀਕਰਨ ਸਿਰੀ ਨੇ ਅਹੰਕਾਰਤ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਮੁੱਖ ਵਰਕ ਪਰਮਿਟ ਸਕੀਮਾਂ ਦੇ ਲਈ ਘੱਟੋ-ਘੱਟ ਤਨਖਾਹ ਦੀਆਂ ਸੀਮਾਵਾਂ ਸੋਧੀਆਂ ਜਾਣਗੀਆਂ। ਨਵੀਂ ਤਨਖਾਹ ਸੀਮਾ ਮੁਤਾਬਕ ਵਿਦੇਸ਼ੀ ਕਾਮਿਆਂ ਦੇ ਲਈ ਘੱਟੋ-ਘੱਟ ਸਾਲਾਨਾ ਪੰਜ ਲੱਖ ਚੌਦਾਂ ਹਜ਼ਾਰ ਡੈਨਿਸ਼ ਕਰੋਨ ਕਮਾਉਣਾ ਜ਼ਰੂਰੀ ਹੋਵੇਗਾ। ਪੂਰਕ ਤਨਖਾਹ ਯੋਜਨਾ ਦੀ ਨਵੀਂ ਸੀਮਾ ਚਾਰ ਲੱਖ ਪੰਦਰਾਂ ਹਜ਼ਾਰ ਡੈਨਿਸ਼ ਕਰੋਨ ਹੋਵੇਗੀ। ਇਹ ਨਵੇਂ ਨਿਯਮ ਸਾਰੀਆਂ ਨਵੀਆਂ ਅਰਜ਼ੀਆਂ ਉੱਤੇ ਲਾਗੂ ਹੋਣਗੇ। ਸਿਰੀ ਦੇ ਅਨੁਸਾਰ ਡੈਨਮਾਰਕ ਨੇ ਡਾਕਟਰਾਂ ਅਤੇ ਨਰਸਾਂ ਦੇ ਲਈ ਰਿਹਾਇਸ਼ੀ ਪਰਮਿਟਾਂ ਉੱਤੇ ਅਸਥਾਈ ਰੋਕ ਲਗਾ ਦਿੱਤੀ ਹੈ। ਇਹ ਪਾਬੰਦੀ ਪ੍ਰੋਸੈਸਿੰਗ ਬੈਕਲੌਗ ਦੇ ਕਾਰਨ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਰਹੇਗੀ। ਪਹਿਲਾਂ ਤੋਂ ਡੈਨਿਸ਼ ਅਧਿਕਾਰ ਵਾਲੇ ਪੇਸ਼ੇਵਰ ਇਸ ਰੋਕ ਦੇ ਅਧੀਨ ਨਹੀਂ ਨੇ। ਇਸ ਦੇ ਨਾਲ ਹੀ ਸਿਰੀ ਨੇ ਇੱਕ ਨਵੀਂ ਛੋਟ ਵੀ ਦਿੱਤੀ ਹੈ, ਜਿਸ ਤਹਿਤ ਕੁਝ ਵਿਦੇਸ਼ੀ ਕਾਮੇ ਅੰਤਰਰਾਸ਼ਟਰੀ ਕਾਨਫਰੰਸਾਂ, ਵਪਾਰ ਮੇਲਿਆਂ ਅਤੇ ਕਾਰਪੋਰੇਟ ਸਮਾਗਮਾਂ ਦੇ ਵਿੱਚ ਵਰਕ ਪਰਮਿਟ ਤੋਂ ਬਿਨਾਂ ਦਸ ਦਿਨ ਤੱਕ ਕੰਮ ਕਰ ਸਕਦੇ ਨੇ। ਜੇ ਸਮਾਗਮ ਆਮ ਲੋਕਾਂ ਦੇ ਲਈ ਬੰਦ ਹੈ ਤਾਂ ਰਿਹਾਇਸ਼ ਅਤੇ ਵਰਕ ਪਰਮਿਟਾਂ ਦੇ ਲਈ ਅਰਜ਼ੀ ਫੀਸਾਂ ਦੇ ਵੀ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਮਹਿੰਗੀਆਂ ਅਤੇ ਪ੍ਰਸ਼ਾਸਕੀ ਖਰਚਿਆਂ ਦੇ ਅਨੁਸਾਰ ਵਧਾਈਆਂ ਜਾਣਗੀਆਂ। ਗੈਰ ਯੂਰਪੀ ਵਿਦਿਆਰਥੀਆਂ ਦੇ ਲਈ ਪੜ੍ਹਾਈ ਦੇ ਬਾਅਦ ਨੌਕਰੀ ਖੋਜ ਪਰਮਿਟਾਂ ਅਤੇ ਪਰਿਵਾਰਕ ਪੁਨਰ ਏਕੀਕਰਨਾਂ ਉੱਤੇ ਸੀਮਾਵਾਂ ਜਾਰੀ ਰਹਿਣਗੀਆਂ। ਡੈਨਮਾਰਕ ਦੇ ਵਿੱਚ ਵਿਦੇਸ਼ੀ ਕਰਮਚਾਰੀਆਂ ਨੂੰ ਭੇਜਣ ਵਾਲੀਆਂ ਕੰਪਨੀਆਂ ਨੂੰ ਸਖਤ ਦਸਤਾਵੇਜ਼ੀ ਨਿਯਮਾਂ ਅਤੇ ਉੱਚ ਜੁਰਮਾਨਿਆਂ ਦਾ ਸਾਹਮਣਾ ਕਰਨਾ ਪਵੇਗਾ ਜੇ ਉਹ ਪਾਲਣਾ ਨਹੀਂ ਕਰਦੀਆਂ। ਇਮੀਗ੍ਰੇਸ਼ਨ ਅਤੇ ਏਕੀਕਰਨ ਮੰਤਰਾਲੇ ਦੇ ਅਨੁਸਾਰ ਨਾਗਰਿਕਤਾ ਪ੍ਰਕਿਰਿਆ ਵਿੱਚ ਵੀ ਬਦਲਾਅ ਆ ਸਕਦੇ ਨੇ, ਜਿਸ ਨਾਲ ਕੁਝ ਬਿਨੈਕਾਰਾਂ ਦੇ ਲਈ ਪ੍ਰਵਾਨਗੀਆਂ 'ਚ ਦੇਰੀ ਹੋ ਸਕਦੀ ਹੈ। ਡੈਨਿਸ਼ ਅਧਿਕਾਰੀਆਂ ਦੇ ਅਨੁਸਾਰ ਇਹ ਬਦਲਾਅ ਇੱਕ ਚੋਣਵੇਂ ਅਤੇ ਪਾਲਣਾ ਅਧਿਕਾਰਤ ਇਮੀਗ੍ਰੇਸ਼ਨ ਪ੍ਰਣਾਲੀ ਦੀ ਦਿਸ਼ਾ ਦੇ ਵਿੱਚ ਨੇ। ਇਸ ਦਾ ਸਿੱਧਾ ਪ੍ਰਭਾਵ ਭਾਰਤੀ ਪੇਸ਼ੇਵਰਾਂ ਅਤੇ ਕਾਰੋਬਾਰਾਂ ਤੇ ਪਵੇਗਾ।
ਜੋ ਡੈਨਮਾਰਕ ਦੇ ਵਿੱਚ ਆਪਣੀ ਯੋਜਨਾ ਨੂੰ ਅੱਗੇ ਵਧਾਉਣ ਦੀ ਸੋਚ ਰਹੇ ਨੇ। ਸਾਰਾ ਇਹ ਹੈ ਕਿ ਡੈਨਮਾਰਕ ਦੋ ਹਜ਼ਾਰ ਛੱਬੀ ਤੋਂ ਆਪਣੀ ਇਮੀਗ੍ਰੇਸ਼ਨ ਵਰਕ ਪਰਮਿਟ ਅਤੇ ਨਾਗਰਿਕਤਾ ਪ੍ਰਣਾਲੀਆਂ ਦੇ ਵਿੱਚ ਕਾਫੀ ਸੋਧ ਲਿਆਉਣ ਜਾ ਰਿਹਾ ਹੈ, ਜਿਸ ਦੇ ਨਾਲ ਪੇਸ਼ੇਵਰਾਂ, ਵਿਦਿਆਰਥੀ ਅਤੇ ਨਿਵਾਸੀ ਆਪਣੀ ਯੋਜਨਾਬੰਦੀ ਨੂੰ ਮੁੜ ਵਿਚਾਰਨ ਦੇ ਲਈ ਤਿਆਰ ਰਹਿਣ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅੱਜ ਅਸੀਂ ਤੁਹਾਡੇ ਲਈ ਯੂਰਪ ਤੋਂ ਇੱਕ ਬਹੁਤ ਹੀ ਅਹੰਕਾਰਤ ਅਤੇ ਪ੍ਰਭਾਵਸ਼ਾਲੀ ਖਬਰ ਲੈ ਕੇ ਆ ਰਹੇ ਹਾਂ। ਜੀ ਹਾਂ, ਡੈਨਮਾਰਕ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਵਰਕ ਪਰਮਿਟ ਅਤੇ ਨਾਗਰਿਕਤਾ ਨੀਤੀਆਂ ਦੇ ਵਿੱਚ ਵੱਡੇ ਬਦਲਾਵ ਕੀਤੇ ਜਾ ਰਹੇ ਨੇ, ਜੋ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੇ। ਇਹ ਬਦਲਾਵ ਵਿਦੇਸ਼ੀ ਪੇਸ਼ੇਵਰਾਂ, ਵਿਦਿਆਰਥੀਆਂ, ਤਾਇਨਾਤ ਕਰਮਚਾਰੀਆਂ ਅਤੇ ਨਾਰਡਿਕ ਦੇਸ਼ਾਂ ਦੇ ਵਿੱਚ ਭਵਿੱਖ ਬਣਾਉਣ ਦੀ ਯੋਜਨਾ ਰੱਖਣ ਵਾਲਿਆਂ ਦੇ ਲਈ ਕਾਫੀ ਮਹੱਤਵਪੂਰਨ ਨੇ। ਡੈਨਮਾਰਕ ਦੀ Agency for International Recruitment and ਏਕੀਕਰਨ ਨੇ ਐਲਾਨ ਕੀਤਾ ਹੈ ਕਿ ਦੋ ਹਜ਼ਾਰ ਛੱਬੀ ਤੋਂ ਮੁੱਖ ਵਰਕ ਪਰਮਿਟ ਸਕੀਮਾਂ ਹੇਠ ਘੱਟੋ-ਘੱਟ ਤਨਖਾਹ ਦੀ ਸੀਮਾ ਵਧਾਈ ਜਾ ਰਹੀ ਹੈ। ਨਵੇਂ ਨਿਯਮਾਂ ਦੇ ਅਨੁਸਾਰ ਵਿਦੇਸ਼ੀ ਕਾਮਿਆਂ ਨੂੰ ਹੁਣ ਘੱਟੋ-ਘੱਟ ਸਾਲਾਨਾ ਪੰਜ ਲੱਖ ਚੌਦਾਂ ਹਜ਼ਾਰ ਡੈਨਿਸ਼ ਕਰੋਨ ਕਮਾਉਣੇ ਲਾਜ਼ਮੀ ਹੋਣਗੇ। ਅੱਜ ਅਸੀਂ ਤੁਹਾਨੂੰ ਡੈਨਮਾਰਕ ਦੇ ਵਿੱਚ ਆ ਰਹੇ ਵੱਡੇ ਇਮੀਗ੍ਰੇਸ਼ਨ ਵਰਕ ਪਰਮਿਟ ਅਤੇ ਨਾਗਰਿਕਤਾ ਬਦਲਾਅ ਬਾਰੇ ਜਾਣੂ ਕਰਵਾਉਣ ਜਾ ਰਹੇ ਹਾਂ। ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਵਾਲੇ ਇਹ ਬਦਲਾਅ ਵਿਦੇਸ਼ੀ ਪੇਸ਼ੇਵਰਾਂ, ਵਿਦਿਆਰਥੀਆਂ, ਤਾਇਨਾਤ ਕਰਮਚਾਰੀਆਂ ਅਤੇ ਨਾਰਡਿਕ ਦੇਸ਼ਾਂ ਦੇ ਵਿੱਚ ਕੰਮ ਜਾਂ ਰਿਹਾਇਸ਼ ਯੋਜਨਾ ਬਣਾਉਣ ਵਾਲੇ ਨਿਵਾਸੀਆਂ ਦੇ ਲਈ ਪ੍ਰਭਾਵਸ਼ਾਲੀ ਹੋ ਸਕਦੇ ਨੇ। ਡੈਨਮਾਰਕ ਦੀ Agency for International Recruitment and ਏਕੀਕਰਨ ਸਿਰੀ ਨੇ ਅਹੰਕਾਰਤ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਮੁੱਖ ਵਰਕ ਪਰਮਿਟ ਸਕੀਮਾਂ ਦੇ ਲਈ ਘੱਟੋ-ਘੱਟ ਤਨਖਾਹ ਦੀਆਂ ਸੀਮਾਵਾਂ ਸੋਧੀਆਂ ਜਾਣਗੀਆਂ। ਨਵੀਂ ਤਨਖਾਹ ਸੀਮਾ ਮੁਤਾਬਕ ਵਿਦੇਸ਼ੀ ਕਾਮਿਆਂ ਦੇ ਲਈ ਘੱਟੋ-ਘੱਟ ਸਾਲਾਨਾ ਪੰਜ ਲੱਖ ਚੌਦਾਂ ਹਜ਼ਾਰ ਡੈਨਿਸ਼ ਕਰੋਨ ਕਮਾਉਣਾ ਜ਼ਰੂਰੀ ਹੋਵੇਗਾ। ਪੂਰਕ ਤਨਖਾਹ ਯੋਜਨਾ ਦੀ ਨਵੀਂ ਸੀਮਾ ਚਾਰ ਲੱਖ ਪੰਦਰਾਂ ਹਜ਼ਾਰ ਡੈਨਿਸ਼ ਕਰੋਨ ਹੋਵੇਗੀ। ਇਹ ਨਵੇਂ ਨਿਯਮ ਸਾਰੀਆਂ ਨਵੀਆਂ ਅਰਜ਼ੀਆਂ ਉੱਤੇ ਲਾਗੂ ਹੋਣਗੇ। ਸਿਰੀ ਦੇ ਅਨੁਸਾਰ ਡੈਨਮਾਰਕ ਨੇ ਡਾਕਟਰਾਂ ਅਤੇ ਨਰਸਾਂ ਦੇ ਲਈ ਰਿਹਾਇਸ਼ੀ ਪਰਮਿਟਾਂ ਉੱਤੇ ਅਸਥਾਈ ਰੋਕ ਲਗਾ ਦਿੱਤੀ ਹੈ। ਇਹ ਪਾਬੰਦੀ ਪ੍ਰੋਸੈਸਿੰਗ ਬੈਕਲੌਗ ਦੇ ਕਾਰਨ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਰਹੇਗੀ। ਪਹਿਲਾਂ ਤੋਂ ਡੈਨਿਸ਼ ਅਧਿਕਾਰ ਵਾਲੇ ਪੇਸ਼ੇਵਰ ਇਸ ਰੋਕ ਦੇ ਅਧੀਨ ਨਹੀਂ ਨੇ। ਇਸ ਦੇ ਨਾਲ ਹੀ ਸਿਰੀ ਨੇ ਇੱਕ ਨਵੀਂ ਛੋਟ ਵੀ ਦਿੱਤੀ ਹੈ, ਜਿਸ ਤਹਿਤ ਕੁਝ ਵਿਦੇਸ਼ੀ ਕਾਮੇ ਅੰਤਰਰਾਸ਼ਟਰੀ ਕਾਨਫਰੰਸਾਂ, ਵਪਾਰ ਮੇਲਿਆਂ ਅਤੇ ਕਾਰਪੋਰੇਟ ਸਮਾਗਮਾਂ ਦੇ ਵਿੱਚ ਵਰਕ ਪਰਮਿਟ ਤੋਂ ਬਿਨਾਂ ਦਸ ਦਿਨ ਤੱਕ ਕੰਮ ਕਰ ਸਕਦੇ ਨੇ। ਜੇ ਸਮਾਗਮ ਆਮ ਲੋਕਾਂ ਦੇ ਲਈ ਬੰਦ ਹੈ ਤਾਂ ਰਿਹਾਇਸ਼ ਅਤੇ ਵਰਕ ਪਰਮਿਟਾਂ ਦੇ ਲਈ ਅਰਜ਼ੀ ਫੀਸਾਂ ਦੇ ਵੀ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਮਹਿੰਗੀਆਂ ਅਤੇ ਪ੍ਰਸ਼ਾਸਕੀ ਖਰਚਿਆਂ ਦੇ ਅਨੁਸਾਰ ਵਧਾਈਆਂ ਜਾਣਗੀਆਂ। ਗੈਰ ਯੂਰਪੀ ਵਿਦਿਆਰਥੀਆਂ ਦੇ ਲਈ ਪੜ੍ਹਾਈ ਦੇ ਬਾਅਦ ਨੌਕਰੀ ਖੋਜ ਪਰਮਿਟਾਂ ਅਤੇ ਪਰਿਵਾਰਕ ਪੁਨਰ ਏਕੀਕਰਨਾਂ ਉੱਤੇ ਸੀਮਾਵਾਂ ਜਾਰੀ ਰਹਿਣਗੀਆਂ। ਡੈਨਮਾਰਕ ਦੇ ਵਿੱਚ ਵਿਦੇਸ਼ੀ ਕਰਮਚਾਰੀਆਂ ਨੂੰ ਭੇਜਣ ਵਾਲੀਆਂ ਕੰਪਨੀਆਂ ਨੂੰ ਸਖਤ ਦਸਤਾਵੇਜ਼ੀ ਨਿਯਮਾਂ ਅਤੇ ਉੱਚ ਜੁਰਮਾਨਿਆਂ ਦਾ ਸਾਹਮਣਾ ਕਰਨਾ ਪਵੇਗਾ ਜੇ ਉਹ ਪਾਲਣਾ ਨਹੀਂ ਕਰਦੀਆਂ। ਇਮੀਗ੍ਰੇਸ਼ਨ ਅਤੇ ਏਕੀਕਰਨ ਮੰਤਰਾਲੇ ਦੇ ਅਨੁਸਾਰ ਨਾਗਰਿਕਤਾ ਪ੍ਰਕਿਰਿਆ ਵਿੱਚ ਵੀ ਬਦਲਾਅ ਆ ਸਕਦੇ ਨੇ, ਜਿਸ ਨਾਲ ਕੁਝ ਬਿਨੈਕਾਰਾਂ ਦੇ ਲਈ ਪ੍ਰਵਾਨਗੀਆਂ 'ਚ ਦੇਰੀ ਹੋ ਸਕਦੀ ਹੈ। ਡੈਨਿਸ਼ ਅਧਿਕਾਰੀਆਂ ਦੇ ਅਨੁਸਾਰ ਇਹ ਬਦਲਾਅ ਇੱਕ ਚੋਣਵੇਂ ਅਤੇ ਪਾਲਣਾ ਅਧਿਕਾਰਤ ਇਮੀਗ੍ਰੇਸ਼ਨ ਪ੍ਰਣਾਲੀ ਦੀ ਦਿਸ਼ਾ ਦੇ ਵਿੱਚ ਨੇ। ਇਸ ਦਾ ਸਿੱਧਾ ਪ੍ਰਭਾਵ ਭਾਰਤੀ ਪੇਸ਼ੇਵਰਾਂ ਅਤੇ ਕਾਰੋਬਾਰਾਂ ਤੇ ਪਵੇਗਾ।
ਜੋ ਡੈਨਮਾਰਕ ਦੇ ਵਿੱਚ ਆਪਣੀ ਯੋਜਨਾ ਨੂੰ ਅੱਗੇ ਵਧਾਉਣ ਦੀ ਸੋਚ ਰਹੇ ਨੇ। ਸਾਰਾ ਇਹ ਹੈ ਕਿ ਡੈਨਮਾਰਕ ਦੋ ਹਜ਼ਾਰ ਛੱਬੀ ਤੋਂ ਆਪਣੀ ਇਮੀਗ੍ਰੇਸ਼ਨ ਵਰਕ ਪਰਮਿਟ ਅਤੇ ਨਾਗਰਿਕਤਾ ਪ੍ਰਣਾਲੀਆਂ ਦੇ ਵਿੱਚ ਕਾਫੀ ਸੋਧ ਲਿਆਉਣ ਜਾ ਰਿਹਾ ਹੈ, ਜਿਸ ਦੇ ਨਾਲ ਪੇਸ਼ੇਵਰਾਂ, ਵਿਦਿਆਰਥੀ ਅਤੇ ਨਿਵਾਸੀ ਆਪਣੀ ਯੋਜਨਾਬੰਦੀ ਨੂੰ ਮੁੜ ਵਿਚਾਰਨ ਦੇ ਲਈ ਤਿਆਰ ਰਹਿਣ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅੱਜ ਅਸੀਂ ਤੁਹਾਡੇ ਲਈ ਯੂਰਪ ਤੋਂ ਇੱਕ ਬਹੁਤ ਹੀ ਅਹੰਕਾਰਤ ਅਤੇ ਪ੍ਰਭਾਵਸ਼ਾਲੀ ਖਬਰ ਲੈ ਕੇ ਆ ਰਹੇ ਹਾਂ। ਜੀ ਹਾਂ, ਡੈਨਮਾਰਕ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਵਰਕ ਪਰਮਿਟ ਅਤੇ ਨਾਗਰਿਕਤਾ ਨੀਤੀਆਂ ਦੇ ਵਿੱਚ ਵੱਡੇ ਬਦਲਾਵ ਕੀਤੇ ਜਾ ਰਹੇ ਨੇ, ਜੋ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੇ। ਇਹ ਬਦਲਾਵ ਵਿਦੇਸ਼ੀ ਪੇਸ਼ੇਵਰਾਂ, ਵਿਦਿਆਰਥੀਆਂ, ਤਾਇਨਾਤ ਕਰਮਚਾਰੀਆਂ ਅਤੇ ਨਾਰਡਿਕ ਦੇਸ਼ਾਂ ਦੇ ਵਿੱਚ ਭਵਿੱਖ ਬਣਾਉਣ ਦੀ ਯੋਜਨਾ ਰੱਖਣ ਵਾਲਿਆਂ ਦੇ ਲਈ ਕਾਫੀ ਮਹੱਤਵਪੂਰਨ ਨੇ। ਡੈਨਮਾਰਕ ਦੀ Agency for International Recruitment and ਏਕੀਕਰਨ ਨੇ ਐਲਾਨ ਕੀਤਾ ਹੈ ਕਿ ਦੋ ਹਜ਼ਾਰ ਛੱਬੀ ਤੋਂ ਮੁੱਖ ਵਰਕ ਪਰਮਿਟ ਸਕੀਮਾਂ ਹੇਠ ਘੱਟੋ-ਘੱਟ ਤਨਖਾਹ ਦੀ ਸੀਮਾ ਵਧਾਈ ਜਾ ਰਹੀ ਹੈ। ਨਵੇਂ ਨਿਯਮਾਂ ਦੇ ਅਨੁਸਾਰ ਵਿਦੇਸ਼ੀ ਕਾਮਿਆਂ ਨੂੰ ਹੁਣ ਘੱਟੋ-ਘੱਟ ਸਾਲਾਨਾ ਪੰਜ ਲੱਖ ਚੌਦਾਂ ਹਜ਼ਾਰ ਡੈਨਿਸ਼ ਕਰੋਨ ਕਮਾਉਣੇ ਲਾਜ਼ਮੀ ਹੋਣਗੇ। ਅੱਜ ਅਸੀਂ ਤੁਹਾਨੂੰ ਡੈਨਮਾਰਕ ਦੇ ਵਿੱਚ ਆ ਰਹੇ ਵੱਡੇ ਇਮੀਗ੍ਰੇਸ਼ਨ ਵਰਕ ਪਰਮਿਟ ਅਤੇ ਨਾਗਰਿਕਤਾ ਬਦਲਾਅ ਬਾਰੇ ਜਾਣੂ ਕਰਵਾਉਣ ਜਾ ਰਹੇ ਹਾਂ। ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਵਾਲੇ ਇਹ ਬਦਲਾਅ ਵਿਦੇਸ਼ੀ ਪੇਸ਼ੇਵਰਾਂ, ਵਿਦਿਆਰਥੀਆਂ, ਤਾਇਨਾਤ ਕਰਮਚਾਰੀਆਂ ਅਤੇ ਨਾਰਡਿਕ ਦੇਸ਼ਾਂ ਦੇ ਵਿੱਚ ਕੰਮ ਜਾਂ ਰਿਹਾਇਸ਼ ਯੋਜਨਾ ਬਣਾਉਣ ਵਾਲੇ ਨਿਵਾਸੀਆਂ ਦੇ ਲਈ ਪ੍ਰਭਾਵਸ਼ਾਲੀ ਹੋ ਸਕਦੇ ਨੇ। ਡੈਨਮਾਰਕ ਦੀ Agency for International Recruitment and ਏਕੀਕਰਨ ਸਿਰੀ ਨੇ ਅਹੰਕਾਰਤ ਕੀਤਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਮੁੱਖ ਵਰਕ ਪਰਮਿਟ ਸਕੀਮਾਂ ਦੇ ਲਈ ਘੱਟੋ-ਘੱਟ ਤਨਖਾਹ ਦੀਆਂ ਸੀਮਾਵਾਂ ਸੋਧੀਆਂ ਜਾਣਗੀਆਂ। ਨਵੀਂ ਤਨਖਾਹ ਸੀਮਾ ਮੁਤਾਬਕ ਵਿਦੇਸ਼ੀ ਕਾਮਿਆਂ ਦੇ ਲਈ ਘੱਟੋ-ਘੱਟ ਸਾਲਾਨਾ ਪੰਜ ਲੱਖ ਚੌਦਾਂ ਹਜ਼ਾਰ ਡੈਨਿਸ਼ ਕਰੋਨ ਕਮਾਉਣਾ ਜ਼ਰੂਰੀ ਹੋਵੇਗਾ। ਪੂਰਕ ਤਨਖਾਹ ਯੋਜਨਾ ਦੀ ਨਵੀਂ ਸੀਮਾ ਚਾਰ ਲੱਖ ਪੰਦਰਾਂ ਹਜ਼ਾਰ ਡੈਨਿਸ਼ ਕਰੋਨ ਹੋਵੇਗੀ। ਇਹ ਨਵੇਂ ਨਿਯਮ ਸਾਰੀਆਂ ਨਵੀਆਂ ਅਰਜ਼ੀਆਂ ਉੱਤੇ ਲਾਗੂ ਹੋਣਗੇ। ਸਿਰੀ ਦੇ ਅਨੁਸਾਰ ਡੈਨਮਾਰਕ ਨੇ ਡਾਕਟਰਾਂ ਅਤੇ ਨਰਸਾਂ ਦੇ ਲਈ ਰਿਹਾਇਸ਼ੀ ਪਰਮਿਟਾਂ ਉੱਤੇ ਅਸਥਾਈ ਰੋਕ ਲਗਾ ਦਿੱਤੀ ਹੈ। ਇਹ ਪਾਬੰਦੀ ਪ੍ਰੋਸੈਸਿੰਗ ਬੈਕਲੌਗ ਦੇ ਕਾਰਨ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਰਹੇਗੀ। ਪਹਿਲਾਂ ਤੋਂ ਡੈਨਿਸ਼ ਅਧਿਕਾਰ ਵਾਲੇ ਪੇਸ਼ੇਵਰ ਇਸ ਰੋਕ ਦੇ ਅਧੀਨ ਨਹੀਂ ਨੇ। ਇਸ ਦੇ ਨਾਲ ਹੀ ਸਿਰੀ ਨੇ ਇੱਕ ਨਵੀਂ ਛੋਟ ਵੀ ਦਿੱਤੀ ਹੈ, ਜਿਸ ਤਹਿਤ ਕੁਝ ਵਿਦੇਸ਼ੀ ਕਾਮੇ ਅੰਤਰਰਾਸ਼ਟਰੀ ਕਾਨਫਰੰਸਾਂ, ਵਪਾਰ ਮੇਲਿਆਂ ਅਤੇ ਕਾਰਪੋਰੇਟ ਸਮਾਗਮਾਂ ਦੇ ਵਿੱਚ ਵਰਕ ਪਰਮਿਟ ਤੋਂ ਬਿਨਾਂ ਦਸ ਦਿਨ ਤੱਕ ਕੰਮ ਕਰ ਸਕਦੇ ਨੇ। ਜੇ ਸਮਾਗਮ ਆਮ ਲੋਕਾਂ ਦੇ ਲਈ ਬੰਦ ਹੈ ਤਾਂ ਰਿਹਾਇਸ਼ ਅਤੇ ਵਰਕ ਪਰਮਿਟਾਂ ਦੇ ਲਈ ਅਰਜ਼ੀ ਫੀਸਾਂ ਦੇ ਵੀ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਮਹਿੰਗੀਆਂ ਅਤੇ ਪ੍ਰਸ਼ਾਸਕੀ ਖਰਚਿਆਂ ਦੇ ਅਨੁਸਾਰ ਵਧਾਈਆਂ ਜਾਣਗੀਆਂ। ਗੈਰ ਯੂਰਪੀ ਵਿਦਿਆਰਥੀਆਂ ਦੇ ਲਈ ਪੜ੍ਹਾਈ ਦੇ ਬਾਅਦ ਨੌਕਰੀ ਖੋਜ ਪਰਮਿਟਾਂ ਅਤੇ ਪਰਿਵਾਰਕ ਪੁਨਰ ਏਕੀਕਰਨਾਂ ਉੱਤੇ ਸੀਮਾਵਾਂ ਜਾਰੀ ਰਹਿਣਗੀਆਂ। ਡੈਨਮਾਰਕ ਦੇ ਵਿੱਚ ਵਿਦੇਸ਼ੀ ਕਰਮਚਾਰੀਆਂ ਨੂੰ ਭੇਜਣ ਵਾਲੀਆਂ ਕੰਪਨੀਆਂ ਨੂੰ ਸਖਤ ਦਸਤਾਵੇਜ਼ੀ ਨਿਯਮਾਂ ਅਤੇ ਉੱਚ ਜੁਰਮਾਨਿਆਂ ਦਾ ਸਾਹਮਣਾ ਕਰਨਾ ਪਵੇਗਾ ਜੇ ਉਹ ਪਾਲਣਾ ਨਹੀਂ ਕਰਦੀਆਂ। ਇਮੀਗ੍ਰੇਸ਼ਨ ਅਤੇ ਏਕੀਕਰਨ ਮੰਤਰਾਲੇ ਦੇ ਅਨੁਸਾਰ ਨਾਗਰਿਕਤਾ ਪ੍ਰਕਿਰਿਆ ਵਿੱਚ ਵੀ ਬਦਲਾਅ ਆ ਸਕਦੇ ਨੇ, ਜਿਸ ਨਾਲ ਕੁਝ ਬਿਨੈਕਾਰਾਂ ਦੇ ਲਈ ਪ੍ਰਵਾਨਗੀਆਂ 'ਚ ਦੇਰੀ ਹੋ ਸਕਦੀ ਹੈ। ਡੈਨਿਸ਼ ਅਧਿਕਾਰੀਆਂ ਦੇ ਅਨੁਸਾਰ ਇਹ ਬਦਲਾਅ ਇੱਕ ਚੋਣਵੇਂ ਅਤੇ ਪਾਲਣਾ ਅਧਿਕਾਰਤ ਇਮੀਗ੍ਰੇਸ਼ਨ ਪ੍ਰਣਾਲੀ ਦੀ ਦਿਸ਼ਾ ਦੇ ਵਿੱਚ ਨੇ। ਇਸ ਦਾ ਸਿੱਧਾ ਪ੍ਰਭਾਵ ਭਾਰਤੀ ਪੇਸ਼ੇਵਰਾਂ ਅਤੇ ਕਾਰੋਬਾਰਾਂ ਤੇ ਪਵੇਗਾ।
ਜੋ ਡੈਨਮਾਰਕ ਦੇ ਵਿੱਚ ਆਪਣੀ ਯੋਜਨਾ ਨੂੰ ਅੱਗੇ ਵਧਾਉਣ ਦੀ ਸੋਚ ਰਹੇ ਨੇ। ਸਾਰਾ ਇਹ ਹੈ ਕਿ ਡੈਨਮਾਰਕ ਦੋ ਹਜ਼ਾਰ ਛੱਬੀ ਤੋਂ ਆਪਣੀ ਇਮੀਗ੍ਰੇਸ਼ਨ, ਵਰਕ ਪਰਮਿਟ ਅਤੇ ਨਾਗਰਿਕਤਾ ਪ੍ਰਣਾਲੀਆਂ ਦੇ ਵਿੱਚ ਕਾਫੀ ਸੋਧ ਲਿਆਉਣ ਜਾ ਰਿਹਾ ਹੈ, ਜਿਸ ਦੇ ਨਾਲ ਪੇਸ਼ੇਵਰਾਂ, ਵਿਦਿਆਰਥੀ ਅਤੇ ਨਿਵਾਸੀ ਆਪਣੀ ਯੋਜਨਾਬੰਦੀ ਨੂੰ ਮੁੜ ਵਿਚਾਰਨ ਦੇ ਲਈ ਤਿਆਰ ਰਹਿਣ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।